ludhiana ਦੀ sabji mandi ਵਿੱਚ ਠੇਕੇਦਾਰ ਨੇ ਲਗਾ ਦਿੱਤਾ ਗੁੰਡਾ ਟੈਕਸ। ਰੇਹੜੀ ਫੜੀ ਤੇ ਮੰਡੀ ਵਿੱਚ ਆਉਣ ਵਾਲਿਆਂ ਕੋਲੋਂ ਠੇਕੇਦਾਰ ਰੋਜ਼ਾਨਾ ਵਸੂਲਦਾ ਹੈ ਪੰਜ ਲੱਖ ਰੁਪਏ ਦਾ ਗੁੰਡਾ ਟੈਕਸ। ਮਹੀਨੇ ਦੀ ਡੇਢ ਕਰੋੜ ਰੁਪਏ ਦੀ ਗੁੰਡਾ ਟੈਕਸ ਦੀ ਵਸੂਲੀ, ਸਾਲਾਨਾ ਅਠਾਰਾਂ ਕਰੋੜ ਰੁਪਏ ਠੇਕੇਦਾਰ ਇਕੱਠੇ ਕਰਦਾ ਹੈ ਗੁੰਡਾ ਟੈਕਸ। ਪੱਚੀ ਰੁਪਏ ਵਾਲੀ ਪਰਚੀ ਦੇ ਵਸੂਲਦਾ ਹੈ ਸੌ ਰੁਪਏ। ਘਰੇਲੂ ਸਾਈਕਲ ਸਕੂਟਰ ਦੀ ਐਂਟਰੀ ਫ੍ਰੀ, ਫਿਰ ਵੀ ਲੈ ਰਿਹਾ ਹੈ ਤੀਹ ਰੁਪਏ। ਪੰਦਰਾਂ ਰੁਪਏ ਦੀ ਈ ਰਿਕਸ਼ਾ ਵਾਲੇ ਦੀ ਪਰਚੀ ਦੇ ਲੈ ਰਿਹਾ ਹੈ ਸੱਠ ਰੁਪਏ। ਕਾਰ ਜੀਪ ਦੇ ਪੱਚੀ ਰੁਪਏ ਦੀ ਪਰਚੀ ਦੇ ਲੈ ਰਿਹਾ ਹੈ ਸੌ ਰੁਪਏ। ਮੰਡੀ ਬੋਰਡ ਦੇ ਅਫਸਰ ਤੇ ਸੁਪਰਵਾਈਜ਼ਰ ਵੀ ਨਾਲ ਮਿਲੇ। ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ludhiana sabji mandi ਦੀਆਂ ਹਨ, ਜਿੱਥੇ ਯੂਜ਼ਰ ਚਾਰजेस ਲਈ ਐਲ ਆਰ ਵਾਈ ਨਾਮ ਦੀ ਇੱਕ ਕੰਪਨੀ ਨੂੰ ਪੈਸੇ ਇਕੱਠੇ ਕਰਨ ਦਾ ਠੇਕਾ ਦਿੱਤਾ ਗਿਆ ਹੈ। ਸਿਆਸੀ ਪਹੁੰਚ ਹੋਣ ਕਰਕੇ ਠੇਕੇਦਾਰ ਨੇ sabji mandi ਵਿੱਚ ਗੁੰਡਾ ਟੈਕਸ ਲਗਾ ਦਿੱਤਾ ਹੈ। ਸਰਕਾਰੀ ਰੇਟ ਦੀ ਪਰਚੀ ਤੇ ਤਿੰਨ ਗੁਣਾ ਪੈਸੇ ਸ਼ਰੇਆਮ ਵਸੂਲੇ ਜਾ ਰਹੇ ਹਨ, ਪਰ ਮੰਡੀ ਬੋਰਡ ਦੇ ਅਫਸਰ ਅੱਖਾਂ ਬੰਦ ਕਰਕੇ ਲੋਕਾਂ ਨੂੰ ਲੁੱਟਣ ਦੀ ਮਨਜ਼ੂਰੀ ਦੇ ਰਹੇ ਹਨ। ਮੰਡੀ ਬੋਰਡ ਦੇ ਅਫਸਰ ਤੇ ਸੁਪਰਵਾਈਜ਼ਰ ਠੇਕੇਦਾਰ ਦੇ ਕਰਿੰਦੇ ਬਣ ਕੇ ਗਰੀਬ ਤਬਕੇ ਨਾਲ ਲੁੱਟਬਾਜ਼ੀ ਕਰ ਰਹੇ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਵੇਂ ਰੋਜ਼ਾਨਾ ਦੇ ਪੰਜ ਲੱਖ ਰੁਪਏ ਦਾ ਗੁੰਡਾ ਟੈਕਸ ਠੇਕੇਦਾਰ ਰਾਜੂ ਇਕੱਠਾ ਕਰ ਰਿਹਾ ਹੈ, ਜੋ ਰਕਮ ਸਾਲਾਨਾ ਅਠਾਰਾਂ ਕਰੋੜ ਹੋ ਜਾਂਦੀ ਹੈ। ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਜੀਪ ਦਾ ਸਿਰਫ ਪੱਚੀ ਰੁਪਏ ਹੈ?
ਸਰ ਜੀ, ਮੰਨਦੇ ਨਹੀਂ ਹੈ ਕਿ ਧੱਕਾ ਕਰਦੇ ਵੀ ਲੱਪੜ ਥੱਪੜ ਕਰ ਦਿੰਦੇ ਸਾਨੂੰ। ਹਾਂਜੀ।
ਹੱਥਾਪਾਈ ਵੀ ਕਰਦੇ ਆ?
ਹੱਥਾਂ ਬਾਈ ਪੂਰੀ ਸੀਸਾ ਪਾਣ ਦਿੰਦੇ ਆ।
ਫਿਰ ਤੁਸੀਂ ਆਵਾਜ਼ ਕਿਉਂ ਨਹੀਂ ਚੱਕਦੇ?
ਆਵਾਜ਼ ਸੁਣਦਾ ਹੀ ਨਹੀਂ ਜੀ। ਸਾਰੇ ਰੇੜੀ ਵਾਲੇ ਨੂੰ ਪੁੱਛੋ, ਸਭ ਤੋਂ ਜ਼ਬਰਦਸਤੀ ਪੈਸੇ ਲੈਂਦੇ ਆ।
ਕਹਿੰਦੇ ਬਾਊਂਸਰ ਵਗੈਰਾ ਖੜੇ ਕੀਤੇ ਹੁੰਦੇ ਆ ਬਾਹਰ, ਜਿਹੜਾ ਨਹੀਂ ਮੰਨਦਾ ਤੇ ਫਿਰ
ਹਾਂ, ਉਹ ਲੜਾਈ ਲੜਾਈ ਕਰ ਲੈਂਦੇ ਆ।
ਤੁਹਾਨੂੰ ਪਤਾ ਹੈ ਜਿਹੜੀ ਇਹਦੀ ਸਰਕਾਰੀ ਪਰਚੀ ਹੈ ਸਿਰਫ ਤੇ ਸਿਰਫ ਪੰਦਰਾਂ ਰੁਪਏ ਹੈ, ਤੀਹ ਰੁਪਏ ਹੈ?
नहीं, मेरे को पता नहीं है, साठ रुपए में दे रहा हूँ दो साल से।
ਕਿੱਦਾਂ ਜੀ?
जबरदस्ती कर देता है।
ਧੱਕਾ ਕਰਦੇ ਆ।
हाँ, वो ये नहीं कि ऐसे पैसे ला, गलती गलती देता है।
नहीं, पहले तो नहीं था, पहले सरकारी था।
ਹਾਂ। ਇਹ ਕਦੋਂ ਤੋਂ ਵਧਿਆ ਰੇਟ?
पहले सर ये दो बार जब से ठेका हुआ तब से होगा।
ਜਦ ਤਦ ਤੋਂ ਵਧਿਆ ਹੈ, ਤਦ ਤੋਂ ਪਰੇਸ਼ਾਨ ਆਇਆ ਹੋਇਆ ਤੁਸੀਂ?
सबको परेशानी है, परेशानी तो सबको है।
ਹੂੰ।
हम परदेसी आदमी क्या कर सकते हैं? कुछ नहीं कर सकते बाबू।
ਵੈਸੇ ਕਦੇ ਬੋਲੇ ਨਹੀਂ ਕਿ ਜੇ ਜੇ ਸਰਕਾਰੀ ਰੇਟ ਸਿਰਫ ਸੌ ਰੁਪਏ ਹੈਗਾ, ਤੁਸੀਂ ਦੋ ਸੌ ਕਿਉਂ ਲੈ ਰਹੇ ਹੋ?
अरे बाबू, हमारी हिम्मत क्या है बोलने की? यहाँ हमारे को भी लपड़ मारेंगे हमारे को।
ਜਿਹੜੀ ਚਾਰजेस ਨੇ ਤਕਰੀਬਨ ਪੰਦਰਾਂ ਤੋਂ ਵੀਹ ਰੁਪਏ ਹੁੰਦੇ ਨੇ ਥ੍ਰੀ ਵੀਲਰ ਦੇ, ਪਰ ਉਹਦੇ ਚਾਰजेस ਤਿੰਨ ਗੁਣਾ ਵੱਧ ਸੱਠ ਸੱਠ ਰੁਪਏ ਲਏ ਜਾ ਰਹੇ ਨੇ।
ਤੁਹਾਡੇ ਨਾਲ ਵਾਅਦਾ ਵਾ, ਸਖਤ ਐਕਸ਼ਨ ਲਿਆ ਜਾਊਗਾ ਇਹਦੇ ਤੋਂ, ਔਰ ਮੰਡੀ ਠੇਕੇਦਾਰ ਦਾ ਹੋ ਸਕੇ ਸਾਨੂੰ ਠੇਕਾ ਕੈਂਸਲ ਕਰਨਾ ਪਿਆ, ਉਹ ਵੀ ਕਰਦੇ ਆ।
ਤਿੰਨ ਤਿੰਨ ਗੁਣਾ ਚਾਰजेस ਲਏ ਜਾਂਦੇ ਨੇ। ਜੇ ਅਸੀਂ ਲੋਕਾਂ ਤੋਂ ਪੁੱਛਿਆ ਵੀ ਤੁਸੀਂ ਕੋਈ ਆਵਾਜ਼ ਕਿਉਂ ਨਹੀਂ ਚੱਕਦੇ, ਕਹਿੰਦੇ ਜੇਕਰ ਆਵਾਜ਼ ਚੱਕਦੇ ਆ ਤਾਂ ਸਾਡੇ ਉੱਥੇ ਬਾਊਂਸਰ ਖੜੇ ਹੁੰਦੇ ਨੇ ਜਿਹੜੇ ਕੁੱਟ ਮਾਰ ਵੀ ਕਰਦੇ ਨੇ।
ਨਹੀਂ ਨਹੀਂ, ਬਿਲਕੁਲ ਇਹੋ ਜੀ ਗੱਲ ਨਹੀਂ ਜੀ। ਕੁੱਟਮਾਰ ਦੀ ਕ- ਪਹਿਲਾਂ ਪਹਿਲਾਂ ਜ਼ਰੂਰ ਹੋਈ ਆ, ਇੱਕ ਦੋ ਇਨਸੀਡੈਂਟ ਹੋਏ ਆ, ਪਰ ਜਿਸ ਜਿਸ ਦਿਨ ਤੋਂ ਮੈਂ ਚਾਰਜ ਸੰਭਾਲਿਆ ਉਸ ਦਿਨ ਤੋਂ ਤੁਸੀਂ ਬੇਸ਼ੱਕ ਅੰਦਰ ਜਾ ਕੇ ਪੁੱਛ ਲਿਓ, ਅਠਾਰਾਂ ਤਰੀਕ ਤੋਂ ਬਾਅਦ ਕਦੇ ਕਿਸੇ ਨੂੰ ਕੁੱਟਮਾਰ ਤਾਂ ਕੀ ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਗਈ ਹੋਊਗੀ। ਮੈਂ ਨੋ ਡਾਊਟ ਮੈਂ ਕਹਿੰਦਾ ਵਾਂ ਬਈ ਪਹਿਲਾਂ ਕੁੱਟਮਾਰ ਹੋਈ ਆ, ਥੱਪੜ ਥੁੱਪੜ ਮਾਰੇ ਆ ਕਿਸੇ ਦੇ, ਪਰ ਹੁਣ ਨਹੀਂ ਹੋਈ ਹੈਗੀ ਉੱਥੇ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰੇਸ਼ ਕੁਮਾਰ ਜੀ।
ਰਮੇਸ਼, ਅੰਦਰੋਂ ਆ ਰਹੇ ਹੋ ਮੰਡੀ ਚੋਂ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਦੀ ਪਰਚੀ ਕਟਾਈ ਹੈ?
ਸੌ ਰੁਪਏ ਲੈਂਦੇ ਆ ਜੀ।
ਸੌ ਰੁਪਏ ਲੈਂਦੇ। ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਜੀਪ ਦਾ ਸਿਰਫ ਪੱਚੀ ਰੁਪਏ ਹੈ?
ਸਰ ਜੀ, ਮੰਨਦੇ ਨਹੀਂ ਹੈ ਤੇ ਧੱਕਾ ਕਰਦੇ ਵੀ ਲੱਪੜ ਥੱਪੜ ਕਰ ਦਿੰਦੇ ਸਨ।
ਹਾਂ, ਹੱਥਾ ਪਾਈ ਵੀ ਕਰਦੇ ਆ।
ਹਾਂਜੀ। ਹੱਥਾਂ ਬਾਈ ਪੂਰੀ ਸੀਸਾ ਪਾਣੀ ਦਿੰਦੇ ਆ।
ਹੂੰ।
ਸਾਡੇ ਕੋਲ ਨਾ ਟਾਈਮ ਹੈ ਨਹੀਂ ਕੋਈ ਟਾਈਮਲੀ ਸਬਜ਼ੀ ਦੇ ਕੰਮ ਆ। ਅਸੀਂ ਟਾਈਮ ਅੱਠ ਵਜੇ ਸਵੇਰੇ ਅੱਠ ਛੇ ਵਜੇ ਆਉਂਦੇ ਆ, ਨੌ ਵਜੇ ਤੱਕ ਗੱਡੀ ਲਾਉਣਾ ਹੁੰਦਾ। ਉਹ ਖੜ ਕੇ ਰਾਜੀ ਨੇ, ਲੱਪੜ ਥੱਪੜ ਜਦੇ ਕਰ ਦਿੰਦੇ ਸਰ।
ਕਿੰਨੇ ਕਿੰਨੇ ਗੇੜੇ ਮਾਰਨੇ ਹੁੰਦੇ ਅੰਦਰ?
ਇੱਕ ਹੀ ਵਾਰ ਬਸ।
ਇੱਕੋ ਗੇੜਾ। ਤੁਹਾਨੂੰ ਪਤਾ ਹੈ ਜੇਕਰ ਇੱਕ ਗੇੜਾ ਮਾਰਨ ਤੋਂ ਉਹਦੇ ਪੱਚੀ ਰੁਪਏ, ਜੇਕਰ ਤੁਸੀਂ ਮਲਟੀਪਲ ਐਂਟਰੀ ਲੈਣੀ ਹੈ ਤਾਂ ਉਹਦੇ ਪੰਜਾਹ ਰੁਪਏ, ਪਰ ਤੁਹਾਡੇ ਤੋਂ ਜਿਹੜਾ ਕਿ ਸੌ ਰੁਪਇਆ ਲਿਆ ਜਾ।
ਆਉਂਦੇ ਕੋਈ ਗੱਲ ਨਹੀਂ ਕਰਦਾ ਜੀ, ਧੱਕਾ ਸਾਈ ਸਿੱਧੀ ਚੱਲਦੀ ਹੈ ਜੀ। ਹਾਂਜੀ ਹਾਂਜੀ।
ਪਰਚੀ ਦਿਖਾਉਂਗੇ ਇੱਕ ਵਾਰੀ?
ਪਰਚੀ ਹੈਗਾ ਸਰ ਆਹ ਦੇਖੋ।
ਕਿੰਨੇ ਦੀ ਪਰਚੀ ਕਟਾਈ?
साठ रुपए दी, साठ की।
ਹਾਂਜੀ, ਸੱਠ ਰੁਪਏ ਦੀ। ਤੁਹਾਨੂੰ ਪਤਾ ਹੈ ਜਿਹੜੀ ਇਹਦੀ ਸਰਕਾਰੀ ਪਰਚੀ ਹੈ ਸਿਰਫ ਤੇ ਸਿਰਫ ਪੰਦਰਾਂ ਰੁਪਏ ਹੈ, ਵੀਹ ਰੁਪਏ ਸੌਰੀ,
नहीं, मेरे को पता नहीं है, साठ रुपए मैं दे रहा हूँ दो साल से।
ਵੀ ਸਿਰਫ ਵੀਹ ਰੁਪਏ ਪਰਚੀ ਹੈ। ਜਿਹੜਾ ਤਿੰਨ ਪਹੀਆ ਵਾਹਨ ਹੈ ਮੋਟਰ ਵਾਲਾ, ਸਿਰਫ ਇਹਦੇ ਵੀਹ ਰੁਪਏ ਪਰਚੀ ਹੈ। ਜੇਕਰ ਤੁਸੀਂ ਇੱਕ ਵਾਰੀ ਆਣਾ ਹੁੰਦਾ ਕਿ ਦੋ ਤਿੰਨ ਵਾਰੀ ਗੇੜੇ ਮਾਰਨੇ ਹੁੰਦੇ ਆ?
नहीं, दो तीन बार गेड़े मारने होते हैं।
ਦੋ ਤਿੰਨ ਗੇੜੇ ਮਾਰ ਤਾਂ ਵੀ ਉਹਦਾ ਜਿਹੜਾ ਰੇਟ ਆ ਸਿਰਫ ਚਾਲੀ ਰੁਪਏ ਬਣਦਾ, ਤੁਸੀਂ ਸੱਠ ਰੁਪਏ ਦੇ ਰਹੇ ਹੋ।
हाँ।
ਕਦੇ ਅੰਦਰ ਕੁਐਸਚਨ ਨਹੀਂ ਕੀਤਾ ਉਹਨਾਂ ਨੇ?
नहीं, जितनी मर्जी गेड़े लाओ, शाम तक लगाओ, पाँच छः बजे तक लगाओ, सात बजे तक लगाओ, साठ रुपए।
ਹੂੰ ਹੂੰ ਹਾਂ, ਪਰ ਰੁਪਈਏ ਦੇ ਚਾਲੀ ਬਣਦੇ ਆ ਨਾ ਉਹਦੇ।
वो नहीं मानते ना, वो साठ
ਹੂੰ।
जबरदस्त
लेते।
ਕਿੱਦਾਂ ਜੀ?
जबरदस्ती कर देता है।
ਜ਼ਬਰਦਸਤੀ ਕਰਦੇ, ਧੱਕਾ ਕਰਦੇ ਆ।
हाँ हाँ, वो ये नहीं कि ऐसे पैसे ला, जल्दी जल्दी लेता है।
ਅੱਛਾ, ਧੱਕਾ ਕਰਦੇ ਵੀ ਪੈਸੇ ਫਟਾਫਟ ਦੇ ਦੇ।
हाँ हाँ हाँ, फटाफट। अब हम लोग को क्या चलेगा उसमें, हम लोग क्या कर सकते हैं? वो यहाँ का है, वो यहाँ का है, हम बाहर का है, हमको हमको काम है, जल्दी जाना होता है, इसलिए जल्दी करना पड़ता है।
ਕੀ ਕੀ ਕਹਿ ਰਹੇ ਹੋ?
अब जल्दी करने का माना था, पर जल्दी निकाल साठ रुपए ऐसे करे।
ਧੱਕਾ ਕਰਦੇ ਹੋ।
हाँ, ये कर।
ਆ ਹੱਥ ਲਾਗੀ ਵੀ ਨਾਲ ਕਰਦੇ, ਕਹਿੰਦੇ ਬਾਉਂਸਰ ਵੀ ਰੱਖੇ ਹੋਏ ਆ ਇੱਥੇ।
हाँ हाँ, हम लोग जल्दी फटाफट निकाल के दे देते हैं, जाओ भाई, काम खत्म।
ਪਰਚੀ ਪਰਚੀ ਦਿਖਾਓਗੇ ਮੈਨੂੰ ਇੱਕ? ਤਾਂ ਤੁਸੀਂ ਦੇਖੋ ਜਿਹੜੀ ਪਰਚੀ ਆ ਉਹ ਵੀ ਪੰਜਾਹ ਰੁਪਏ ਦੀ ਕੱਟੀ ਹੋਈ ਹੈ। ਰੇਟ ਚਾਲੀ ਬਣਦਾ ਜੇਕਰ ਤੁਸੀਂ ਡਬਲ ਟ੍ਰਿਪਲ ਐਂਟਰੀ ਕਰਦੇ ਹੋ, ਯਾਨੀ ਕਿ ਮਲਟੀਪਲ ਐਂਟਰੀ ਕਰਦੇ ਹੋ, ਪਰ ਜਿਹੜਾ ਰੇਟ ਹੈ ਉਹ ਚਾਲੀ ਰੁਪਏ ਬਣਦਾ, ਪਰ ਪੰਜਾਹ ਪਰਚੀ ਦੇ ਕੱਟੇ ਹੋਏ ਨੇ, ਸੱਠ ਲਿੱਤੇ ਜਾਂਦੇ ਆ, ਸੱਠ ਲੈਂਦੇ।
साठ लेते हैं, साठ लेते।
ਜਦੋਂ ਤੋਂ ਚੱਲਦਾ ਆ ਰਿਹਾ ਸਿਸਟਮ।
ये बहुत काफी दिन से चल रहा है।
पचास रुपये पचास रुपये कोई रेड़ा वाले लेता है।
ਠੀਕ ਠੀਕ। ਪਰਚੀ ਕਟਾਈ ਆ?
हाँ जी, साठ रुपए, साठ रुपए।
ਕਿੰਨੇ ਦੀ ਪਰਚੀ ਕਟਾਈ? ਕਿੰਨੇ ਦੀ? ਤਾਂ ਧੱਕਾਸ਼ਾਹੀ ਤੁਸੀਂ ਦੇਖੋ ਇੱਕ ਵਾਰੀ ਫੇਰ ਤੋਂ, ਪਰਚੀ ਜਿਹੜੀ ਹੈ ਸਰਕਾਰੀ ਰੇਟ ਉਹਦਾ ਵੀਹ ਰੁਪਏ ਹੈ, ਤੇ ਜੇ ਕਿੰਨੀ ਵਾਰੀ ਗੇੜੇ ਮਾਰਨੇ ਹੁੰਦੇ ਅੰਦਰ ਤੇ?
इसमें शाम तक ही चलते हैं,
ਤੁਸੀਂ ਕਿੰਨੇ ਗੇੜੇ ਮਾਰਦੇ?
लमसम अंदर जितना लग गया काम उतना।
दो गेड़े लग गए, चार लग गए, दस भी लग गए ऐसे।
ਪਰ ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਹੈ ਕਿ ਜੇਕਰ ਤੁਸੀਂ ਦੋ ਤਿੰਨ ਵੱਧ ਗੇੜੇ ਮਾਰਨੇ ਨੇ, ਮਲਟੀਪਲ ਯਾਨੀ ਕਿ ਬਾਰ-ਬਾਰ ਗੇੜੇ ਮਾਰਨੇ ਆ, ਤਾਂ ਸਰਕਾਰੀ ਰੇਟ ਉਹਦਾ ਸਿਰਫ ਚਾਲੀ ਰੁਪਏ ਹੈ।
ये तो साठ रुपए कटे आपके।
ਸਰਕਾਰੀ ਜਿਹੜੀ ਪਰਚੀ ਆ, ਉਹ ਪੰਜਾਹ ਦੀ ਕੱਟੀ ਹੈ ਤੁਹਾਡੇ ਤੋਂ। ਨਾਲੇ ਤੁਸੀਂ ਇੱਕ ਚੀਜ਼ ਦੇਖੋ, ਕਾਰ ਜਿਹੜੀ ਟਾਈਪ ਹੈ, ਕਾਰ ਜੀਪ ਕੱਟੀ ਹੋਈ ਹੈ। ਹਾਲਾਂਕਿ ਇਹ ਥ੍ਰੀ ਵੀਲਰ ਹੈ, ਜਿਹੜਾ ਮੋਟਰ ਥ੍ਰੀ ਵਹੀਕਲ ਹੈ, ਉਸ ਦੀ ਜਿਹੜੀ ਸਰਕਾਰੀ ਪਰਚੀ ਬਣਦੀ ਹੈ ਸਿਰਫ ਤੇ ਸਿਰਫ ਵੀਹ ਰੁਪਏ ਬਣਦੀ ਹੈ। ਜੇਕਰ ਤੁਸੀਂ ਮਲਟੀਪਲ ਐਂਟਰੀ ਲੈਣੀ ਆ ਤਾਂ ਉਸ ਦੇ ਜਿਹੜੇ ਨੇ ਚਾਲੀ ਰੁਪਏ ਬਣਦੇ, ਪਰ ਇਹਦਾ ਜਿਹੜਾ ਟਰਮ ਹੈ, ਜਿਹੜੀ ਕੰਡੀਸ਼ਨ ਹੈ, ਜਿਹੜੀ ਇਸ ਦੀ ਪਰਚੀ ਹੈ, ਉਹ ਕਾਰ ਤੇ ਜੀਪ ਦੀ ਕੱਟੀ ਹੋਈ ਹੈ। ਤਾਂ ਕਦੀ ਸਵਾਲ ਨਹੀਂ ਕੀਤਾ ਤੁਸੀਂ ਅੰਦਰ ਕਿ ਇੰਨੇ ਵੱਧ ਪੈਸੇ ਕਿਉਂ ਕੱਟਦੇ ਆ?
नहीं नहीं। नहीं, सारे लोग ऐसे गड्डी सारे वाले, सारे जितने गड्डी वाले हैं सारे जाते हैं उतने।
ਤਾਂ ਮੰਡੀ ਵਿੱਚ ਚੱਲਦੇ ਹੋਏ ਧੱਕਾਸ਼ਾਹੀ ਦੀ ਜੇਕਰ ਗੱਲ ਕਰੀਏ, ਤੁਹਾਨੂੰ ਪਹਿਲਾਂ ਰੇਟ ਦਿਖਾਏ, ਬਾਹਰ ਵੀ ਕਿਵੇਂ ਡਬਲ ਟ੍ਰਿਪਲ ਚਾਰਜੇਸ ਜਿਹੜੇ ਕੀ ਹੈ ਗੱਡੀਆਂ ਵਾਲਿਆਂ ਤੋਂ ਲਏ ਜਾਂਦੇ ਨੇ, ਜਿਹੜੇ ਅੰਦਰੋਂ ਮਾਲ ਲੋਡ ਕਰਕੇ ਆਉਂਦੇ ਨੇ, ਜਿਹੜੇ ਅੰਦਰ ਮਾਲ ਛੱਡਣ ਜਾਂਦੇ ਨੇ। ਪਰ ਹੁਣ ਅ, ਜਿਹੜੀ ਮੰਡੀ ਦੇ ਅੰਦਰ ਪਹੁੰਚੇ ਹਾਂ, ਜਿੱਥੇ ਅੱਠ ਵਜੇ ਜੇਕਰ ਛੇ ਦੀ ਤੁਸੀਂ ਫੜੀ ਲਾਉਂਦੇ ਹੋ, ਸਟਾਲ ਲਾਉਂਦੇ ਹੋ, ਤੁਹਾਡਾ ਜਿਹੜਾ ਸਰਕਾਰੀ ਰੇਟ ਹੈ ਸਿਰਫ ਤੇ ਸਿਰਫ ਸੌ ਰੁਪਈਆ ਬਣਦਾ, ਤੇ ਜੇਕਰ ਤੁਸੀਂ ਉਸ ਤੋਂ ਥੋੜਾ ਜਿਹਾ ਵੱਧਦੇ ਹੋ ਤਾਂ ਤੁਹਾਨੂੰ ਜਿਹੜੇ ਚਾਰਜੇਸ ਨੇ ਤਕਰੀਬਨ ਦੋ ਸੌ ਰੁਪਈਆ ਦੇਣੇ ਪੈਣਗੇ। ਪਰ ਧੱਕਾਸ਼ਾਹੀ ਜਿਹੜੀ ਕੀ ਹੈ ਮੰਡੀ ਦੇ ਵਿੱਚ ਜਿਹੜੀ ਚੱਲਦੀ ਪਈ ਇਸ ਸਮੇਂ, ਤਾਂ ਤਕਰੀਬਨ ਤਿੰਨ ਸਾਢੇ ਤਿੰਨ ਸੌ ਰੁਪਈਆ ਜਿਹੜਾ ਕੀ ਹੈ ਇਹਨਾਂ ਲੋਕਾਂ ਕੋਲ ਲਿਆ ਜਾਂਦਾ, ਜਿਹੜਾ ਕਿ ਸਰਕਾਰੀ ਰੇਟ ਸਿਰਫ ਸੌ ਰੁਪਈਆ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਨਾਲ ਵੀ ਕਿਉਂ ਅ, ਤੁਸੀਂ ਜਿਹੜਾ ਬੋਲਦੇ ਨਹੀਂ ਹੈਗੇ। ਬਾਈ, ਕਿੰਨੇ ਕਿੰਨੇ ਬਾਈ ਕਿੰਨੇ ਦੀ ਫੜੀ ਹੈ ਤੁਹਾਡੀ?
हाँ जी।
ਆ ਜਿਹੜੀ ਤੁਸੀਂ ਲਾਈ ਹੋਈ ਹੈ, ਕਿੰਨੇ ਬਾਈ ਕਿੰਨੇ ਦੀ ਹੈ?
वो दस बाय दस बाई आठ का है, दस बाई आठ का ना, दस बाई दस।
ਕਿੰਨੇ ਕਿੰਨੇ ਪੈਸੇ ਲੈਂਦੇ ਹੋ?
इक्कीस सौ।
ਹੈਂ?
इक्कीस सौ।
ਇੱਕੀ ਸੌ ਕਿੰਨਾ ਹਫਤੇ ਦਾ?
हफ्ते।
ਹਫਤੇ ਦਾ।
हफ्ते।
ਤੇ ਤੁਸੀਂ ਬੋਲਦੇ ਨਹੀਂ, ਸਰਕਾਰੀ ਰੇਟ ਤੇ ਜਿਹੜਾ ਸਿਰਫ ਦੋ ਸੌ ਰੁਪਿਆ ਬਣਦਾ ਇਹ ਦਿਨ ਦਾ।
वो जी तो बोल ही रहे हैं हम लोग, तब हो ही नहीं रहा कुछ।
ਚੌਦਾਂ ਸੌ ਰੁਪਿਆ ਬਣ ਤਕਰੀਬਨ।
हाँ जी।
ਤੁਹਾਡੇ ਤੋਂ ਤਿੰਨ ਗੁਣਾ ਪੈਸੇ ਇਸ ਦੇ ਲਏ ਜਾ ਰਹੇ ਨੇ।
हो ही नहीं रहा। ये बोल रहे हैं, बोल रहे हैं कुछ और, हम लोग का कोई बात नहीं, कोई बातें नहीं होते हम लोग। अब देखिए अब क्या होता है, ऐसे बोलने का हम लोग का कोई सुनवाई नहीं है।
ਕੋਈ ਸੁਣਵਾਈ ਨਹੀਂ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰ ਰਹੇ?
और चार पाँच साल से ऊपर हो गया।
ਨਾਮ ਕੀ ਤੁਹਾਡਾ?
हैं, राकेश।
ਰਾਕੇਸ਼। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੋਲਣ ਤੋਂ ਵੀ ਜਿਹੜੇ ਲੋਕ ਨੇ ਕਤਰਾਉਂਦੇ ਨੇ, ਨਹੀਂ ਬੋਲਦੇ। ਭਾਈ, ਕਿੰਨੇ ਬਾਈ ਕਿੰਨੇ ਦਾ ਸਟਾਲ ਹੈ ਤੁਹਾਡਾ ਸਾਰਾ ਇਹ?
बारह फुट का।
ਹੈਂ?
दस फुट का।
ਦਸ ਫੁੱਟ ਦਾ। ਕਿੰਨੇ ਪੈਸੇ ਲਏ ਜਾਂਦੇ ਤੁਹਾਡੇ ਤੋਂ?
हमको पता नहीं है, दूसरे दुकान में बैठो।
ਡਰ ਇੰਨਾ ਕੁ ਜਿਹੜਾ ਕੀ ਆ ਮੰਡੀ ਵਾਲਿਆਂ ਦੇ ਵਿੱਚ ਬਿਠਾਇਆ ਹੋਇਆ ਹੈ, ਕੋਈ ਬੋਲਣ ਤੋਂ ਵੀ ਜਿਹੜਾ ਇਸ ਸਮੇਂ ਕਤਰਾਉਂਦੇ ਨੇ, ਨਹੀਂ ਬੋਲਦੇ। ਹਾਂਜੀ ਚਾਚਾ, ਕੀ ਹਾਲ ਹੈ?
बढ़िया है बाबू।
ਕਿ- ਕਿੰਨੇ ਬਾਈ ਕਿੰਨੇ ਦਾ ਤੁਹਾਡਾ ਹੈਗਾ ਸਟਾਲ ਇਹ?
कि- क्या?
ये जो आपकी फड़ी लगाई हुई, कितने बाय कितने की है ये?
ये आठ सौ रुपया पड़ी दिया था है।
आठ सौ?
सौ रुपया जी।
अच्छा, सौ रुपया लेता। हफ्ते का लेता कि मी- हाँ, दिन रोज?
नहीं, रोज का रोज।
रोज का, रोज का सौ रुपया लेता। ਕਿੰਨੇ ਪੈਸੇ ਲੈਣ ਤੁਹਾਡੇ ਤੋਂ?
छः सौ।
ਛੇ ਸੌ ਰੁਪਇਆ।
नहीं, तीन सौ, सॉरी, तीन सौ।
ਤਿੰਨ ਸੌ ਰੁਪਇਆ। ਪਰ ਬੋਲਾ ਸਰਕਾਰੀ ਰੇਟ ਜਿਹੜਾ ਕੀ ਹੈ ਸਿਰਫ ਦੋ ਸੌ ਰੁਪਇਆ ਬਣਨਾ, ਜੇਕਰ ਤੇਰਾ ਛੇ ਬਾਏ ਅੱਠ ਤੋਂ ਵੱਧ ਆ ਵਾ ਤਾਂ ਤੁਸੀਂ ਤਿੰਨ ਸੌ ਰੁਪਇਆ ਦੇ ਰਹੇ ਹੋ, ਕਦੇ ਬੋਲੇ ਨਹੀਂ ਕੁਝ?
नहीं, मैं कुछ नहीं बोलता।
ਹੂੰ, ਕਿਉਂ?
क्योंकि हमेशा तीन सौ लिया, पिछले बार भी, इस बार भी, इसीलिए।
ਹਾਂ, ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
लमसम हो गया छः साल।
ਛੇ ਸਾਲ। ਤੇ ਪਹਿਲਾਂ ਕਿੰਨਾ ਰੇਟ ਚੱਲਦਾ ਹੁੰਦਾ ਸੀਗਾ?
जब सरकारी था दो सौ।
ਦਸ ਹਜ਼ਾਰ ਤੇ ਦੋ ਸੌ। ਤਾਂ ਫਿਰ ਤੁਸੀਂ ਬੋਲੇ ਕਿਉਂ ਨਹੀਂ ਜਦੋਂ ਸਰਕਾਰੀ ਸੀ ਦੋ ਸੌ ਭਰਦੇ ਰਹੇ, ਉਸ ਤੋਂ ਬਾਅਦ ਜਦੋਂ ਪ੍ਰਾਈਵੇਟ ਹੋਇਆ ਤਾਂ ਸੌ ਸੌ ਰੁਪਏ ਵੱਧ ਕੇ ਦੇਣਾ ਸ਼ੁਰੂ ਕਰ ਦਿੱਤਾ?
ये इससे पिछला बार भी ठेका था, ले रहा था, इस बार भी।
ਹਾਂ, ਤੇ ਹੁਣ ਅਗਲਾ ਆਊਗਾ ਵਧਾ ਦੂਗਾ, ਫਿਰ ਵੱਧ ਦੇਣੇ ਸ਼ੁਰੂ ਕਰ ਦੂਗਾ।
तो मांग रहा, देना पड़ता।
ਨਹੀਂ, ਜੇਕਰ ਨਹੀਂ ਦਿੰਦੇ ਫਿਰ ਮਾਰ ਕੁਟਾਈ ਕਰਦੇ?
नहीं, ऐसे कुछ नहीं,
ਹੂੰ,
सब देता है तो हम भी देता, डरता छोड़िए।
ਡਰ ਕਿਉਂ ਰਹੇ ਹੋ? ਹਾਂ, ਬੋਲੋ ਨਾ ਖੁੱਲ ਕੇ।
बोलते रहे आप।
ਨਹੀਂ, ਜੇਕਰ ਪੈਸੇ ਨਹੀਂ ਦਿੰਦੇ ਫਿਰ ਤੁਸੀਂ ਕਹਿੰਦੇ ਹੋ ਕਿ ਨਹੀਂ ਮੈਂ ਸਿਰਫ ਦੋ ਸੌ ਰੁਪਏ ਦੇਣਾ ਹੈ, ਤਾਂ ਫਿਰ ਕੀ ਕਰਦੇ ਨੇ?
नहीं, दो तीन सौ लेता।
ਅੱਡਾ ਚੁਕਾ ਦਿੰਦੇ ਆ। ਆ ਕਿੰਨੇ ਬਾਏ ਕਿੰਨੇ ਦਾ ਅੱਡਾ ਤੁਹਾਡਾ ਹੈ?
छः बाई आठ के।
ਛੇ ਬਾਏ ਅੱਠ ਦਾ। ਕਿੰਨੇ ਪੈਸੇ ਕਿੰਨੇ ਲੈਂਦੇ ਤੁਹਾਡਾ?
चौदह सौ।
ਚੌਦਾਂ ਸੌ ਰੁਪਏ। ਤੁਹਾਨੂੰ ਪਤਾ ਜਿਹੜਾ ਸਰਕਾਰੀ ਰੇਟ ਆ ਸਿਰਫ ਸੌ ਰੁਪਈਆ ਹੈਗਾ ਛੇ ਬਾਏ ਅੱਠ ਤੇ ਜਿਹੜਾ ਸਟਾਲ ਤੁਸੀਂ ਲਾਉਂਦੇ ਹੋ, ਤੇ ਜੇਕਰ ਤੁਹਾਡਾ ਉਹ ਤੋਂ ਥੋੜਾ ਵੱਧ ਆ ਤਾਂ ਕਰਕੇ ਦੋ ਸੌ ਰੁਪਏ ਲੈ ਜਾਂਦਾ, ਪਰ ਤੁਹਾਡਾ ਜਿਹੜਾ ਛੇ ਬਾਏ ਅੱਠ ਦਾ ਸਟਾਲ ਹੈ ਤੇ ਇਹਦਾ ਚੌਦਾਂ ਸੌ ਲੈ ਰਹੇ, ਕਦੇ ਬੋਲੇ ਨਹੀਂ ਤੁਸੀਂ ਕੁਛ?
नहीं भाई जी, ऐसे चौदह सौ मांगा था, चौदह सौ दे दी।
ਨਹੀਂ, ਕਦੇ ਸਵਾਲ ਨਹੀਂ ਖੜਾ ਕੀਤਾ ਵੀ ਜਿਹੜਾ ਸਰਕਾਰੀ ਰੇਟ ਆ ਉਹਦਾ ਸੌ ਰੁਪਈਆ, ਤੁਸੀਂ ਵੱਧ ਕਿਉਂ ਲੈ ਰਹੇ ਹੋ?
अब क्या कीजिएगा, बोले दो सौ लगेगा तो दो ही सौ लग रहा।
ਤੇ ਜੇਕਰ ਮਨਾ ਕਰਦੇ ਹੋ ਕਿ ਦੋ ਸੌ ਨਹੀਂ ਦੇਣਾ, ਸੌ ਹੀ ਦੇਵਾਂਗੇ, ਉਹ ਬੋਲਦੇ ਕੁਛ?
क्या कीजिएगा, सब कोई ऐसे देते हैं तो हम भी दे देते हैं।
ਨਹੀਂ, ਹੁਣ ਜੇ ਸਾਰੇ ਵੱਧ ਪੈ ਦੇਣਗੇ, ਵੱਧ ਦੇਣੇ ਸ਼ੁਰੂ ਕਰ ਦੋਗੇ?
नहीं, क्या कीजिएगा, जितना मांगते हैं उतना तो देना ही पड़ता है। क्या कीजिएगा, कहते पैसा दो।
ਹੂੰ, ਕੰਮ ਕਰਨਾ।
ठीक है भाई।
ਭਾਈ, ਕਿੰਨੇ ਬਾਏ ਕਿੰਨੇ ਦਾ ਅੱਡਾ ਤੁਹਾਡਾ?
दो अड्डा है बोझ।
ਦੋ ਅੱਡਾ। ਕਿੰਨੇ ਪੈਸੇ ਲੈ ਕੇ ਜਾਣਾ ਤੁਹਾਡੇ ਤੋਂ?
मेरे से बोझ पच्चीस सौ लिया।
ਪੱਚੀ ਸੌ ਲੈਤੇ ਆ। ਕਿੰਨੇ ਦੋ ਅੱਡੇ ਆ ਤੇ ਤੁਹਾਨੂੰ ਪਤਾ ਜਿਹੜਾ ਰੇਟ ਆ ਸਿਰਫ ਚੌਦਾਂ ਸੌ ਰੁਪਇਆ ਬਣਦਾ।
अब सब देते हैं तो हम भी देते हैं, ठेकेदारी है तो जैसे होता है वैसे देते हैं।
ਹਾਂ, ਵੀ ਕਦੇ ਕੁਝ ਬੋਲੇ ਨਹੀਂ ਵੀ ਰੇਟ ਤੁਸੀਂ ਇੰਨਾ ਵੱਧ ਕਿਉਂ ਲੈ ਰਹੇ ਹੋ, ਸਰਕਾਰੀ ਰੇਟ ਤਾਂ ਕਾਫੀ ਘੱਟ ਆ।
अब हम भी अकेला क्या बोल सकते हैं बाबू, जो है उसको चल रहा है, सबके लिए चल रहा है, हमारे लिए तो नहीं चल रहा है जो हम उसमें कुछ कहेंगे, सबके लिए चल रहा है।
ਅਗਰ ਹੁਣ ਜੇ ਸਾਰੇ ਇਸ ਤੋਂ ਵੱਧ ਦੇਣਾ ਸ਼ੁਰੂ ਕਰੇ, ਵੱਧ ਦੇਣਾ ਸ਼ੁਰੂ ਕਰ ਦੋਗੇ?
अब मान के चलिए आवाज अगर आगे कोई उठाएगा, आरती उठाएंगे तब तो हम उठाएंगे, कुछ कहेंगे।
ਆਵਾਜ਼ ਤੇ ਚੱਕੂਗੇ ਨਾ? ਆੜਤੀ ਵੀ ਨਹੀਂ ਕੁਝ ਬੋਲਦੇ?
नहीं, कुछ नहीं बोलते।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
मेरे को यहाँ पर दस साल हो गए।
ਦਸ ਸਾਲ ਹੋ ਗਏ। ਦਸ ਸਾਲ ਤੋਂ ਏਦਾਂ ਹੀ ਰੇਟ ਚੱਲਦਾ, ਵੱਧ ਹੀ ਚੱਲਦਾ ਆ ਰਿਹਾ?
नहीं प, नहीं पहले तो नहीं था, पहले सरकारी था।
ਹਾਂ, ਇਹ ਕਦੋਂ ਤੋਂ ਵਧੀਆ ਰੇਟ ਹੈ?
पहले सर ये दो बार जब से ठेका हुआ तब से होगा।
ਦਸ ਸਾਲ ਤੋਂ ਵਧੀਆ ਹੈ। ਤਦ ਤੋਂ ਪਰੇਸ਼ਾਨ ਆਇਆ ਹੋਇਆ ਤੁਸੀਂ?
सबको परेशानी है, परेशानी तो सबको है।
ਹੂੰ,
हम परदेसी आदमी क्या कर सकते हैं, कुछ नहीं कर सकते जब तक हमारा गुजारा यहाँ पर चल रहा है, रह रहा है, उसके बाद से
ਦਿਹਾ- ਦਿਹਾੜੀ ਕਿੰਨਾ ਬਣਦਾ ਇੱਥੇ?
वही पाँच सौ छः सौ दाढ़ी बन जाते।
ਪੰਜ ਸੌ ਛੇ ਸੌ ਬਣਦਾ, ਤੇ ਹਜ਼ਾਰ ਰੁਪਏ ਤੁਹਾਡੇ ਤੋਂ ਬੰਦਾ ਵੱਧ ਲੈ ਜਾਂਦਾ, ਤੇ ਫਿਰ ਕਿਵੇਂ ਬਚਾ ਬਚਦਾ ਸਾਰਾ?
उसी में क्या कीजिएगा, अगर दूसरा काम नहीं सीखे तो काम कर रहे हैं।
ਤਾਂ ਹੁਣ ਬਾਹਰ ਪਹੁੰਚੇ, ਜਿਹੜਾ ਅੱਡਾ ਤੁਹਾਨੂੰ ਦਿਖਾ ਰਹੇ ਇੱਕ ਵਾਰੀ, ਜਿਹੜਾ ਅੱਡਾ ਹੈ ਇਹ ਛੇ ਬਾਈ ਅੱਠ ਦਾ ਅੱਡਾ ਤਕਰੀਬਨ ਹੋਏਗਾ। ਤਾਂ ਇਸ ਦਾ ਜਿਹੜਾ ਚਾਰਜ ਦਾ ਸਿਰਫ ਸੌ ਰੁਪਿਆ ਸਰਕਾਰੀ ਫੀਸ ਹੈ, ਪਰ ਤੁਹਾਡੇ ਤੋਂ ਪੈਸੇ ਕਿੰਨੇ ਲਏ ਜਾ ਰਹੇ ਆ? ਦੋ ਸੌ ਰੁਪਿਆ ਲਿਆ ਜਾ ਰਿਹਾ। ਬੋਲਦੇ ਨਹੀਂ ਕੁਝ?
कोई नहीं, कोई नहीं बोलता।
ਹੈ?
ਕਦੇ ਕੰਪਲੇਂਟ ਨਹੀਂ ਕੀਤੀ ਇਹਦੀ?
नहीं।
ਇਹ ਕਿੰਨੀ ਚਿਰ ਤੋਂ ਚੱਲਦਾ ਆ ਰਿਹਾ ਤਾਂ ਜਿਹੜਾ ਵੱਧ ਰੇਟ ਲਏ ਜਾਂਦੇ ਆ?
क्या? हम तो नया लगा रहा है ना।
ਅੱਛਾ, ਨया ਲਗਾ ਰਿਹਾ।
हाँ।
ਕਿੰਨੇ ਕਿੰਨੇ ਅੱਡੇ ਤੁਹਾਡੇ?
हम दो आटा लगाते हैं।
दो अड्डे, दो दो अड्डे कितना पैसा लेके जाता है?
चार सौ रुपये।
चार सौ रुपया लेके जाता है। तो सरकारी रेट तो इसका सिर्फ सौ रुपया एक अड्डे का, यानी कि दो सौ हो गया तुम्हारा।
हाँ, मालूम नहीं।
मालूम नहीं था।
नहीं।
ਅੰਕਲ, ਕਿੰਨੇ ਪੈਸੇ ਲੈਂਦੇ ਤੁਹਾਡੇ ਤੋਂ ਅੱਡੇ ਦੇ ਜੀ ਇਹ?
हैं?
ਕਿੰਨੇ ਪੈਸੇ ਲੈਂਦੇ ਅੱਡੇ ਦੇ?
दो सौ रुपये।
ਦੋ ਸੌ ਰੁਪਇਆ ਲੈਂਦੇ। ਇਹਦਾ ਜਗ੍ਹਾ ਕਿੰਨੀ, ਛੇ ਬਾਈ ਅੱਠ ਦਾ ਹੋਊਗਾ?
हैं?
ਇਹ ਜਗ੍ਹਾ ਕਿੰਨੇ ਦੀ ਹੋਊਗੀ? ਛੇ ਬਾਈ ਅੱਠ ਦਾ ਅੱਡਾ ਹੋਊਗਾ ਇਹ। ਤੇ ਤੁਹਾਨੂੰ ਪਤਾ ਸਰਕਾਰੀ ਰੇਟ ਦਾ ਸੌ ਰੁਪਇਆ ਸਰ?
हाँ जी।
ਸਰਕਾਰੀ ਰੇਟ ਦਾ ਸੌ ਰੁਪਇਆ।
बाबू, हमें तो पता नहीं, पी- पहले पहले से ही नहीं चल रहा है।
ਹਾਂ, ਪਹਿਲੇ ਤੇ ਇਹੀ ਚੱਲਦਾ ਪਿਆ।
हाँ, पीछे पहले ठेकेदार तो जब भी यही था, अब भी यही है। वो वो का वही है दुका पीछे।
ਕਦੇ ਤੁਹਾਨੂੰ ਵੈਸੇ ਕਦੇ ਬੋਲੇ ਨਹੀਂ ਕਿ ਜੇ ਜੇ ਸਰਕਾਰੀ ਰੇਟ ਸਿਰਫ ਸੌ ਰੁਪਇਆ ਹੈਗਾ, ਤੁਸੀਂ ਦੋ ਸੌ ਕਿਉਂ ਲੈ ਰਹੇ ਹੋ?
अरे बाबू, हमारी हिम्मत क्या है बोलने की? यहाँ हमारे को भी लपड़ मारेंगे, हमारे को वो और ज्यादा ना बोल हमारे यहाँ और तुम्हारे साथ पंगा हो जाएगा खड़ा।
ਤਾਂ ਪੰਜਾਬ ਮਾਰਕੀਟ ਕਮੇਟੀ ਦੇ ਸਾਡੇ ਨਾਲ ਚੇਅਰਮੈਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੁਰਜੀਤ ਸਿੰਘ ਗਿੱਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਜੀ ਆਇਆਂ ਨੂੰ, ਬਹੁਤ ਮੋਸਟ welcome ਤੁਹਾਡਾ। ਹਾਂਜੀ ਸਰ।
ਸਰ, ਲੋਕਾਂ ਵੱਲੋਂ ਕੰਪਲੇਂਟ ਕੀਤੀ ਜਾ ਰਹੀ ਸੀਗੀ ਕਿ ਜਿਹੜੀ ਓਵਰ ਚਾਰਜਿੰਗ ਕੀਤੀ ਜਾ ਰਹੀ ਹੈ, ਪਾਰਕਿੰਗ ਦੇ ਜਿਹੜੇ ਪਰਚੀ ਲੱਗਦੀ ਹੈ, ਤਾਂ ਜਿਹੜੇ ਅੰਦਰ ਸਟਾਲ ਲਾਉਂਦੇ ਨੇ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਰਚੀਆਂ ਦੀ, ਤਾਂ ਜਿਹੜੀ ਚਾਰਜੇਸ ਨੇ ਤਕਰੀਬਨ ਪੰਦਰਾਂ ਤੋਂ ਵੀਹ ਰੁਪਏ ਹੁੰਦੇ ਨੇ ਥ੍ਰੀ ਵੀਲਰ ਦੇ, ਪਰ ਉਹਦੇ ਚਾਰਜੇਸ ਤਿੰਨ ਗੁਣਾ ਵੱਧ ਸੱਠ ਸੱਠ ਰੁਪਏ ਲਏ ਜਾ ਰਹੇ ਨੇ।
ਇਹ ਦੇਖੋ, ਇੱਕ ਹਲ ਮੇਰੇ ਕੋਲੋਂ ਤੁ- ਤੁਹਾਨੂੰ ਤੁਹਾਡੇ ਥਰੂ ਆਈ ਆ ਕੰਪਲੇਂਟ, ਮੇਰੇ ਕੋਲੋਂ ਪਰਸਨਲੀ ਕਿਸੇ ਦੀ ਕੰਪਲੇਂਟ ਨਹੀਂ ਆਈ ਸੀਗੀ।
ਹੂੰ।
ਜੇ ਮੇਰੇ ਕੋਲ ਕੰਪਲੇਂਟ ਇਹੋ ਜਿਹੀ ਆਊਗੀ, ਹੁਣ ਜਿਵੇਂ ਤੁਸੀਂ ਦੱਸਤਾ, ਇਹਦੇ ਉੱਤੇ ਇਨਕੁਆਇਰੀ ਔਰ ਸਖਤ ਐਕਸ਼ਨ, ਤੁਹਾਡੇ ਨਾਲ ਵਾਅਦਾ ਵਾ, ਸਖਤ ਐਕਸ਼ਨ ਲਿਆ ਜਾਊਗਾ ਇਹਦੇ ਤੋਂ। ਔਰ ਮੰਡੀ ਠੇਕੇਦਾਰ ਦਾ ਹੋ ਸਕੇ ਸਾਨੂੰ ਠੇਕਾ ਕੈਂਸਲ ਕਰਨਾ ਪਿਆ, ਉਹ ਵੀ ਕਰ ਦਿਆਂਗੇ।
ਤਿੰਨ ਤਿੰਨ ਗੁਣਾ ਚਾਰਜੇਸ ਲਏ ਜਾਂਦੇ ਨੇ। ਜੇ ਅਸੀਂ ਲੋਕਾਂ ਤੋਂ ਪੁੱਛਿਆ ਵੀ ਤੁਸੀਂ ਕੋਈ ਆਵਾਜ਼ ਕਿਉਂ ਨਹੀਂ ਚੱਕਦੇ, ਕਹਿੰਦੇ ਜੇਕਰ ਆਵਾਜ਼ ਚੱਕਦੇ ਆ ਤਾਂ ਸਾਡੇ ਉੱਥੇ ਬਾਊਂਸਰ ਖੜੇ ਹੁੰਦੇ ਨੇ ਜਿਹੜੇ ਕੁੱਟਮਾਰ ਵੀ ਕਰਦੇ ਨੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਗੱਲ ਨਹੀਂ ਜੀ। ਕੁੱਟਮਾਰ ਦੀ ਕ- ਪਹਿਲਾਂ ਪਹਿਲਾਂ ਜ਼ਰੂਰ ਹੋਈ ਆ, ਇੱਕ ਦੋ ਇਨਸੀਡੈਂਟ ਹੋਏ ਆ, ਪਰ ਜਿਸ ਜਿਸ ਦਿਨ ਤੋਂ ਮੈਂ ਚਾਰਜ ਸੰਭਾਲਿਆ, ਉਸ ਦਿਨ ਤੋਂ ਤੁਸੀਂ ਬੇਸ਼ੱਕ ਅੰਦਰ ਜਾ ਕੇ ਪੁੱਛ ਲਿਓ, ਅਠਾਰਾਂ ਤਰੀਕ ਤੋਂ ਬਾਅਦ ਕਦੇ ਕਿਸੇ ਨੂੰ ਕੁੱਟਮਾਰ ਤਾਂ ਕੀ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਗਈ ਹੋਊਗੀ, ਕਿਉਂਕਿ ਕੁੱਟਮਾਰ ਦੇ ਖਿਲਾਫ ਸਖਤ ਆਪਾਂ ਸਖਤ ਪਹਿਲੇ ਦਿਨ ਹੀ ਉਹਨੂੰ ਵਾਰਨਿੰਗ ਕਰਤਾ ਸੀਗਾ ਵੀ ਜੇ ਭਾਈ ਸਾਹਿਬ, ਜੇ ਕਿਸੇ ਗਰੀਬ ਦੇ ਨਾਲ ਤੁਸੀਂ ਧੱਕਾ ਕੀਤਾ ਜਾਂ ਉਹਨਾਂ ਜਾਂ ਉਹਨਾਂ ਨਾਲ ਕੋਈ ਹੱਥੋਂ ਪਾਈ ਕੀਤੀ ਤਾਂ ਤੁਹਾਡੇ ਵਿਰੁੱਧ ਐਕਸ਼ਨ ਲਿਆ ਜਾਊਗਾ।
ਹੂੰ। ਹੂੰ। ਹੂੰ।
ਇਸ ਲਈ ਉਸ ਤੋਂ ਬਾਅਦ ਨਹੀਂ ਹੋਊਗੀ। ਪਹਿਲਾਂ ਹੋਈ ਹੋਊਗੀ, ਮੈਂ ਨੋ ਡਾਊਟ ਮੈਂ ਕਹਿੰਦਾ ਵਾਂ ਬਈ ਪਹਿਲਾਂ ਕੁੱਟਮਾਰ ਹੋਈ ਆ, ਥੱਪੜ ਥੁੱਪੜ ਮਾਰੇ ਆ ਕਿਸੇ ਦੇ, ਪਰ ਹੁਣ ਨਹੀਂ ਹੋਈ ਹੈਗੀ ਉੱਥੇ।
ਹੂੰ। ਤੇ ਜਿਹੜੇ ਅੰਦਰ ਜਿਹੜੇ ਫੜੀਆਂ ਲੱਗਦੀਆਂ ਨੇ, ਜਿਹੜੇ ਰਿਟੇਲ ਸ਼ਾਪਕੀਪਰ ਜਿਹੜੇ ਬਹਿੰਦੇ ਨੇ ਉੱਥੇ ਜਿਹੜੇ ਹਨਾ, ਉਹਨਾਂ ਦੀ ਜਿਹੜੀ ਛੇ ਬਾਏ ਅੱਠ ਦੀ ਜਿਹੜੀ ਸਟਾਲ ਲੱਗਦੀ ਆ, ਉਹਦਾ ਤਕਰੀਬਨ ਸੌ ਰੁਪਿਆ ਚਾਰਜ ਦਾ ਸਰਕਾਰੀ, ਜੇਕਰ ਉਸ ਤੋਂ ਵੱਧ ਨੇ ਤਾਂ ਦੋ ਸੌ ਰੁਪਿਆ ਲਿਆ ਜਾਏਗਾ। ਪਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਦਾ ਕਿ ਤਿੰਨ ਤਿੰਨ ਸੌ ਰੁਪਿਆ ਚਾਰਜਸ ਲਏ ਜਾ ਰਹੇ ਨੇ।
ਨਹੀਂ, ਉੱਥੇ ਦੇਖੋ ਕਈ ਤਾਂ ਛੇ ਬਾਈ ਅੱਠ ਤੋਂ ਵੀ ਜ਼ਿਆਦੇ ਆ, ਪਰ ਪਰ- ਪਰ- ਹਾਂ, ਬਸ ਜੇ ਜੇ ਛੇ ਬਾਈ ਅੱਠ ਵਾਲੇ ਆ ਤਾਂ ਉਹਨਾਂ ਤੋਂ ਸੌ ਰੁਪਈਆ ਹੀ ਲਿਆ ਜਾਊਗਾ, ਉਹਨਾਂ ਤੋਂ ਵੱਧ ਨਹੀਂ ਲਿਆ ਜਾਊਗਾ।
ਹੂੰ ਤਾਂ ਉਹਦਾ ਦੋ ਸੌ ਬਣ ਗਿਆ ਨਾ।
ਇਹ ਇਹ ਕਈ ਵਾਰੀ ਆਪਸੀ ਅੰਡਰਸਟੈਂਡਿੰਗ ਨਾਲ ਆਪਸੀ ਅੰਡਰਸਟੈਂਡਿੰਗ ਨਾਲ ਜਦੋਂ ਇਹ ਵਧਾ ਲੈਂਦੇ ਆ ਤਾਂ ਇਹ ਇਹ ਵੀ ਉੱਥੇ ਕਹਿ ਦਿੰਦੇ ਆ, ਕਿਉਂਕਿ ਉਹਨਾਂ ਨੇ ਵੀ ਬਿਜ਼ਨਸ ਚਲਾਉਣਾ, ਆਪਸੀ ਅੰਡਰਸਟੈਂਡਿੰਗ ਨਾਲ ਕਈ ਵਾਰੀ ਇਹ ਵੱਧ ਘੱਟ ਕਰ ਲੈਂਦੇ ਆ।
ਹੂੰ ਹੂੰ
ਅਦਰਵਾਈਜ਼ ਜੋ ਰੇਟ ਆ, ਜੋ ਛੇ ਬਾਈ ਅੱਠ ਦਾ ਰੇਟ ਆ, ਜਦੋਂ ਡਬਲ ਹੋ ਜਾਊਗਾ ਦੋ ਸੌ, ਟ੍ਰਿਪਲ ਹੋ ਜਾਊਗਾ ਤਿੰਨ ਸੌ। ਤੇ ਮੈਂ ਈਵਨ ਇਹ ਵੀ ਦੇਖਿਆ, ਜਿਨ੍ਹਾਂ ਕੋਲੇ ਦਸ ਟਾਈਮ ਜ਼ਿਆਦਾ ਵੀ ਆ, ਉਹ ਵੀ ਤਿੰਨ ਸੌ ਦੇ ਰਹੇ ਆ, ਕਿਉਂਕਿ ਧੱਕੇ ਨਾਲ ਹਰ ਇੱਕ ਬੰਦਾ ਉਹ ਫਿਰ ਫਿਰ ਠੇਕੇਦਾਰ ਇਹ ਸੋਚ ਲੈਂਦਾ ਵਾ ਵੀ ਚੱਲ ਵੀ ਜਿਹੜੇ ਮੈਨੂੰ ਦੇ ਰਹੇ ਉਹਨੇ ਹੀ ਸਹੀ।
ਹੂੰ
ਤੇ ਬ- ਕਈ ਵਾਰ ਕਈ ਇਨਸੀਡੈਂਟ ਇਹੋ ਜਿਹੇ ਵੀ ਮੈਂ ਦੇਖਿਆ ਜੀ ਉੱਥੇ ਕਈ ਵਿੱਚ।
ਇਸ ਜ਼ਿਆਦਾ ਵਾਲਾ ਤਾਂ ਜੀ ਬਹੁਤ ਜ਼ਿਆਦਾ ਨਹੀਂ ਹੋ ਗਿਆ ਵੀ ਸੱਠ ਬਾਈ ਅੱਸੀ ਦਾ ਹੋ ਗਿਆ, ਜੇ ਦਸ ਟਾਈਮਸ ਜ਼ਿਆਦਾ ਹੋ ਗਿਆ ਤਾਂ ਫਿਰ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਹੈਗਾ। ਮੈਂ ਤੁਹਾਨੂੰ, ਚਲੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾ। ਦੁ- ਦੁਕਾਨਾਂ ਕਈ ਇੰਨੀਆਂ ਵੱਡੀਆਂ ਵੱਡੀਆਂ ਲੱਗੀਆਂ, ਤੁਸੀਂ ਜਦੋਂ ਇੱਥੋਂ ਐਂਟਰ ਕਰੋਗੇ ਨਾ ਉਰਲੇ ਵੇ ਦੇ ਵਿੱਚ ਦੀ ਤੁਸੀਂ ਐਂਟਰ ਕਰਕੇ ਦੇਖਿਓ, ਉੱਥੇ ਸੱਜੇ ਖੱਬੇ ਫਰੂਟ ਵਾਲੀਆਂ ਕਾਰਨਰ ਦੇ ਉੱਤੇ ਬਹੁਤ ਪਿੱਛੇ ਤੱਕ ਕਈ ਕਈ ਟੈਨ ਟਾਈਮਸ ਨਹੀਂ, ਸਿਕਸ ਟਾਈਮ ਜ਼ਿਆਦੇ ਹੋਣਗੇ, ਏਟ ਟਾਈਮ ਜ਼ਿਆਦੇ ਹੋਣਗੀਆਂ।
ਹੂੰ ਹੂੰ
ਜਾਣੀ ਉਹ ਤਾਂ ਇੱਕ ਮੁਹਾਵਰੇ ਵਾਂਗੂ ਨਿਕਲ ਗਿਆ ਮੂੰਹ ਚੋਂ। ਤੇ ਪ- ਪਰ ਉਹ ਵੀ ਉਹ ਵੀ ਤਿੰਨ ਸੌ ਹੀ ਦਿੰਦੇ ਆ। ਪਰ ਮੈਂ ਕੋਈ ਉਹਦੀ ਹਮਾਇਤ ਨਹੀਂ ਕਰ ਰਿਹਾ, ਮੈਂ ਕੋਈ ਠੇਕੇਦਾਰ ਦੀ ਹਮਾਇਤ ਨਹੀਂ, ਮੈਂ ਪਬਲਿਕ ਦਾ ਨੁਮਾਇੰਦਾ, ਮੈਂ ਪਬਲਿਕ ਦੇ ਨਾਲ ਬੈਠੂੰਗਾ। ਜਿ ਜੋ ਪਬਲਿਕ ਮੈਨੂੰ ਆ ਕੇ ਕੰਪਲੇਂਟ ਕਰੂਗੀ, ਉਹ ਤੇ ਐਕਸ਼ਨ ਲਿਆ ਜਾਊਗਾ ਸਖਤ।
ਜਿਹੜੇ ਪਾਰਕਿੰਗ ਵਾਲੇ ਚਾਰजेस ਦੀ ਮੈਂ ਗੱਲ ਕਰ ਰਿਹਾ ਤੇ ਸਕੱਤਰ ਨਾਲ ਵੀ ਗੱਲ ਕੀਤੀ ਆਪਾਂ, ਤਾਂ ਉਹਨਾਂ ਨੇ ਸੁਪਰਵਾਈਜ਼ਰ ਭੇਜੇ ਸੀ, ਉਹਨਾਂ ਵੱਲੋਂ ਤਾੜਨਾ ਵੀ ਕੀਤੀ ਗਈ ਉਹਨਾਂ ਦੀ। ਹਾਲਾਂਕਿ ਡੀਐਨਆਈਐਮਟੀ ਦੇ ਵਿੱਚ ਨਹੀਂ ਹੈਗਾ ਕਿ ਤੁਸੀਂ ਤਾੜਨਾ ਕਰ ਸਕਦੇ ਹੋ, ਪਰ ਫਿਰ ਵੀ ਤਾੜਨਾ ਕੀਤੀ ਹੈ, ਪਰ ਉਸ ਦੇ ਉੱਤੇ ਐਕਸ਼ਨ ਕੋਈ ਨਹੀਂ ਹੋਇਆ।
ਪਰ ਤੁਸੀਂ ਅੱਜ ਪਹਿਲੀ ਵਾਰੀ ਇਹ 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 ਤਾਂ ਮੈਂ ਕਰਿਆ ਸੀਗਾ ਉਸ ਦਿਨ, ਮੈਨੂੰ ਐਂਟਰੀ ਫੀਸ ਬਾਰੇ ਜਦੋਂ ਜਿਹੜੀ ਹੋਈ ਸੀਗੀ, ਉਹ ਉਹਨਾਂ ਦਾ ਜੋ ਚਾਰਜ ਜੋ ਵੀ ਐਂਟਰੀ ਦੇ ਉੱਤੇ ਲੈ ਜਾਂਦੇ ਸੀਗੇ, ਉਹਦੇ ਬਾਰੇ ਉਸ ਉਸ ਦਿਨ ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ।
ਹੂੰ
ਹੁਣ ਤੁਸੀਂ ਆਇਆ, ਤੁਸੀਂ ਮੈਨੂੰ ਦਿਖਾਇਆ ਵਾ, ਹੁਣ ਇਹਦੇ ਉੱਤੇ ਆਪਾਂ ਉਹ ਠੇਕੇਦਾਰ ਨੂੰ ਬੁਲਾ ਕੇ ਜਾਂ ਉਹਨੂੰ ਨੋਟਿਸ ਕਰਕੇ ਵੀ ਉਹਨੂੰ ਪਹਿਲਾਂ ਉਹਨੂੰ ਵਾਰਨਿੰਗ ਦਿੱਤੀ ਜਾਊਗੀ, ਨਹੀਂ ਉਹ ਮੰਨੂਗਾ ਤਾਂ ਉਹਨੂੰ ਫਾਈਨ ਕੀਤਾ ਜਾਊਗਾ।
ਹੂੰ ਪਰ ਨਹੀਂ, ਜਿੱਦਾਂ ਰੇਟ ਜਿਹੜੇ ਨੇ ਸਿਰਫ ਜਿਹੜੇ ਪੰਦਰਾਂ, ਵੀਹ, ਪੱਚੀ ਇਸ ਤਰੀਕੇ ਨਾਲ, ਪਰ ਜਿੱਦਾਂ ਇੱਕ ਇਹਦੇ ਵਿੱਚ ਡੀਐਨਆਈਟੀ ਦੇ ਵਿੱਚ ਲਿਖਿਆ ਹੋਇਆ ਕਿ ਮਲਟੀਪਲ ਐਂਟਰੀ ਨਹੀਂ ਹੋਊਗੀ, ਪਰ ਉਹ ਮਲਟੀਪਲ ਐਂਟਰੀ ਦੀ ਪਰਚੀ ਕੱਟ ਰਿਹਾ।
ਪਰਚੀ ਕੱਟ ਰਿਹਾ ਉਹ, ਮੇਰੇ ਕੋਲ ਕੋਈ ਹਾਲੇ ਸ਼ਿਕਾਇਤ ਨਹੀਂ ਆਈ ਇਹਦੀ।
ਹੂੰ
ਅਸੀਂ ਵੀ ਚੈੱਕ ਕਰਨ ਗਏ ਸੀ, ਮੇਰੇ ਕੋਲ ਕੋਈ ਧਿਆਨ 'ਚ ਇੱਦਾਂ ਕੇਸ ਨਹੀਂ ਆਇਆ।
ਹੂੰ
ਜਦੋਂ ਕੋਈ ਕੇਸ ਆਊਗਾ ਇਹਦੇ 'ਚ, ਇਹਦੇ ਤੇ ਪੱਕਾ ਇਹਦੇ 'ਤੇ ਕਾਰਵਾਈ ਹੋਊਗੀ, ਇਹਦੇ 'ਤੇ ਬਖਸ਼ਿਆ ਨਹੀਂ ਜਾਊਗਾ।
ਨਹੀਂ, ਪਰ ਜਿਹੜੇ ਸੁਪਰਵਾਈਜ਼ਰ ਰੱਖੇ ਹੋਏ, ਕੀ ਉਹ ਚੈਕਿੰਗ ਕਰਨ ਨਹੀਂ ਜਾ ਰਹੇ ਜਿਹੜੇ ਆਮ ਲੋਕ ਪਰੇਸ਼ਾਨ ਆ ਰਹੇ ਨੇ? ਕਿਉਂਕਿ ਪਹਿਲਾਂ ਪਿੱਛੇ ਜੇ ਕੇਲੇ ਵਾਲੇ ਨੇ ਵੀ ਕੰਪਲੇਂਟ ਕੀਤੀ ਸੀਗੀ।
ਇਹ ਕੋਈ ਸਾ ਉਹਦੇ 'ਤੇ ਕਾਰਵਾਈ ਹੋਈ ਹੋਈ ਆ।
ਹੂੰ
ਜਿਹੜੀ ਪਹਿਲਾਂ ਕੰਪਲੇਂਟ ਆਈ ਆ, ਅਸੀਂ ਚੈੱਕ ਕੀਤਾ, ਉਹਦੇ 'ਤੇ ਕਾਰਵਾਈ ਹੋਈ ਹੋਈ ਆ। ਹੁਣ ਜਿਹੜਾ ਹੁਣ ਸਮੂਥਲੀ ਚੱਲ ਰਿਹਾ, ਹੁਣ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਤੁਸੀਂ ਵੀ ਦੇਖਿਆ, ਕੋਈ ਅਖਬਾਰ 'ਚ ਖਬਰ ਨਹੀਂ ਲੱਗ ਰਹੀ ਹੈ, ਕੋਈ ਕੁਛ ਨਹੀਂ ਲੱਗ ਰਿਹਾ, ਵਧੀਆ ਕੰਮ ਚੱਲ ਰਿਹਾ ਹੁਣ।
ਹੂੰ
ਜੇ ਹੁਣ ਵੀ ਕੋਈ ਸਾਡੇ 'ਤੇ ਕੰਪਲੇਂਟ ਆਊਗੀ, ਇਹਦੇ 'ਤੇ ਕਾਰਵਾਈ ਹੋਊਗੀ।
ਪਰ ਤੁਸੀਂ ਮਾਰਕੀਟ ਕਮੇਟੀ ਦੇ ਸਕੱਤਰ ਹੋ, ਤਾਂ ਜਿੱਦਾਂ ਜਿਹੜੀ ਮਲਟੀਪਲ ਐਂਟਰੀ ਉੱਥੇ ਨਹੀਂ ਕਰ ਸਕਦੇ, ਜਿਹੜਾ ਡੀਐਨਆਈਟੀ 'ਚ ਲਿਖਿਆ ਹੋਇਆ ਕਿ ਜਿਹੜੀ ਸਿਰਫ ਸਿਰਫ ਸਿੰਗਲ ਐਂਟਰੀ ਹੋਊਗੀ ਉਹ ਵੀ ਚੌਵੀ ਘੰਟਿਆਂ ਵਾਸਤੇ, ਪਰ ਉਹ ਜਿਹੜੀ ਪਰਚੀ ਕੱਟ ਰਿਹਾ ਸਿਰਫ ਬਾਰਾਂ ਘੰਟਿਆਂ ਦੀ ਕੱਟ ਰਿਹਾ ਉਸ ਤੋਂ।
ਹਾਂਜੀ, ਦੱਸੋ। ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਹਾਂ, ਬਿਲਕੁਲ। ਹੈਗਾ ਤੁਹਾਡੇ ਕੋਲ ਪ੍ਰੂਫ ਕੋਈ?
ਹਾਂਜੀ, ਪਰਚੀਆਂ ਮੇਰੇ ਕੋਲ ਸਾਰੀਆਂ ਵੀਡੀਓ ਨੇ ਜੀ, ਮੈਂ ਆਪ ਸ਼ੂਟ ਕੀਤੀਆਂ ਨੇ ਉੱਥੇ, ਮੈਂ ਦਿਖਾ ਦੇਣਾ ਤੁਹਾਨੂੰ।
ਪ੍ਰੂਫ ਦਿਓ, ਦਿਖਾਓ, ਦਿਖਾਓ।
ਤੇ ਉਸ ਤੋਂ ਬਾਅਦ ਜਿਹੜੀ ਪਰਚੀ ਆ ਉਹ ਵੀ ਜਿਹੜਾ ਤਿੰਨ ਗੁਣਾ ਵੱਧ ਪੈਸੇ ਲੈ ਰਿਹਾ ਉਹ।
ਕੋਈ ਨਾ, ਕਾਰਵਾਈ ਹੋਊਗੀ ਇਹਦੇ 'ਤੇ।
ਹੂੰ ਹੂੰ ਹੂੰ
ਮੇਰੇ ਧਿਆਨ 'ਚ ਤੁਸੀਂ ਲਿਆ ਤਾਂ ਮੈਂ ਜਾਊਂਗਾ ਮੰਡੀ 'ਚ, ਚੈੱਕ ਕਰੂੰਗਾ। ਜੇ ਇੱਦਾਂ ਦਾ ਕੋਈ ਕੇਸ ਫੜਿਆ ਗਿਆ ਤਾਂ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਇੱਕ ਜਿਹੜੇ ਸੁਪਰਵਾਈਜ਼ਰ ਰੱਖੇ ਆ, ਉਹ ਤਾੜਨਾ ਨਹੀਂ ਕਰ ਸਕਦੇ ਇਹਨਾਂ ਦੀ ਜਾ ਕੇ, ਪਰ ਉਹਨਾਂ ਨੇ ਪਿੱਛੇ ਤਾੜਨਾ ਵੀ ਕੀਤੀ, ਪਰ ਫਿਰ ਵੀ।
ਆਪਣੇ ਕੋਲ ਨਾ ਇੱਕ ਸਟਾਫ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ
ਮੇਰੇ ਕੋਲ ਤਿੰਨ ਚਾਰ ਸੁਪਰਵਾਈਜ਼ਰ ਹੈ। ਐਡੀ ਵੱਡੀ ਮੰਡੀ ਹੈ, ਇੰਨੀ ਮੰਡੀ ਨੂੰ ਚਾਰ ਮੰਡੀ ਸੁਪਰਵਾਈਜ਼ਰ ਕੰਟਰੋਲ ਕਰਨਾ ਬਹੁਤ ਔਖਾ।
ਬਿਲਕੁਲ।
ਆਪਣੇ ਕੋਲ ਸਟਾਫ ਹੀ ਹੈ ਨਹੀਂ, ਆਊਟਸੋਰਸ 'ਤੇ ਮੁੰਡੇ ਰੱਖੇ ਹੋਏ ਆ ਅਸੀਂ, ਠੀਕ ਹੈ।
ਹੂੰ
ਬਾਕੀ ਦਿਨ ਰਾਤ ਕੰਮ ਚੱਲਦਾ, ਦਿਨ ਰਾਤ ਚਾਰ ਬੰਦੇ ਕੰਮ ਕਿਸ ਤਰ੍ਹਾਂ ਕਰ ਸਕਦੇ? ਇਹ ਬੜੀ ਵੱਡੀ ਸਮੱਸਿਆ ਸਾਡੇ 'ਤੇ। ਇਹਦੇ ਅਸੀਂ ਉੱਚ ਅਧਿਕਾਰੀਆਂ 'ਤੇ ਵੀ ਧਿਆਨ ਦੇ ਵਿੱਚ ਲਿਆ ਤਾ ਵੀ ਯਾਨੀ ਕਿ ਸਾਨੂੰ ਬਾਹਰੋਂ ਬੰਦਾ ਲਿਆ ਕੇ ਇੱਥੇ ਸਾਨੂੰ ਲਾਓ।
ਇੱਕ ਹੂੰ ਇੱਕ ਜਿਹੜੇ ਰਿਟੇਲਰ ਅੰਦਰ ਸੇਲ ਕਰਦੇ ਨੇ, ਉਹਨਾਂ ਦੀਆਂ ਫੜੀਆਂ ਨੇ ਜਿਹੜੀਆਂ, ਉਹ ਛੇ ਬਾਏ ਅੱਠ ਦਾ ਜਿਹੜਾ ਜੇਕਰ ਉਹ ਕਰਦੇ ਨੇ ਤਾਂ ਸੌ ਕੁ ਰੁਪਈਆ ਦਾ ਚਾਰਜਿਸ ਨੇ, ਪਰ ਜੇਕਰ ਉਸ ਤੋਂ ਵੱਧ ਦੇ ਦੋ ਸੌ ਰੁਪਇਆ ਲਿਆ ਜਾਂਦਾ। ਪਰ ਜਿੰਨੀਆਂ ਤੁਸੀਂ ਪੁੱਛਿਆ, ਸਾਰੇ ਕਹਿੰਦੇ ਸਾਡੇ ਤੋਂ ਤਿੰਨ ਤਿੰਨ ਸੌ ਰੁਪਇਆ ਲਿਆ ਜਾ ਰਿਹਾ।
ਉਹ ਤਾਂ ਚੇਅਰਮੈਨ ਸਾਹਿਬ ਨੇ ਤੁਹਾਨੂੰ ਸਪਸ਼ਟ ਕਰ ਹੀ ਦਿੱਤਾ, ਉਹਨਾਂ ਦੇ ਆਪ ਉਹ ਖੁਦ ਗਏ ਸੀ, ਆਪ ਉਹ ਮਿੰਨਤੀਆਂ ਕਰਕੇ ਆਏ ਆ, ਉਹ ਮਿੰਨਤੀ ਕਰਕੇ ਵੀ ਦਿੱਤੇ ਆ।
ਹੂੰ
ਚੇਅਰਮੈਨ ਸਾਹਿਬ ਜਸਟੀਫਾਈ ਹੋ ਗਏ ਵੀ ਠੀਕ ਹੈ, ਵੀ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਨਹੀਂ, ਅਸੀਂ ਆਪ ਜਾ ਕੇ ਦੇਖਿਆ ਜੀ।
ਉਹ ਚੇਅਰਮੈਨ ਸਾਹਿਬ ਤਾਂ ਆਪ ਗਏ, ਉਹਦਾ ਅਖਬਾਰ 'ਚ ਫੋਟੋ ਵੀ ਲੱਗੀ ਆ, ਆਪ ਉਹ ਫੀਤਾ ਫੜੀ ਬੈਠੇ ਆ, ਆਪ ਉਹ ਨਾਪ ਦੇ ਕੇ ਆਏ ਆ।
ਹੂੰ ਹੂੰ
ਉਹ ਪਹਿਲੇ ਪਹਿਲੇ ਰੌਲਾ ਜ਼ਰੂਰ ਪਿਆ ਸੀਗਾ, ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕੀਤੀ ਹੋਈ ਹੈ। ਜੇ ਦੁਬਾਰਾ ਇੱਦਾਂ ਦਾ ਕੋਈ ਕੇਸ ਆਇਆ ਤਾਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਨਾ ਤਾਂ ਸਫਾਈ ਵਾਲਾ ਵਰਤੇ ਬਖਸ਼ਿਆ ਜਾਊਗਾ, ਨਾ ਤਾਂ ਇਹ ਵਰਤੇ ਬਖਸ਼ਿਆ ਜਾਊਗਾ।
ਠੀਕ।
ਇਹਦੇ 'ਤੇ ਪੂਰੀ ਕਾਰਵਾਈ ਹੋਊਗੀ। ਆਪਾਂ ਇਹ ਨਹੀਂ, ਨਾ ਜੀ, ਬਿਲਕੁਲ ਨਹੀਂ।
ਢਿੱਲ ਨਹੀਂ ਕਿਸੇ ਨੂੰ।